ਭਾਵੇਂ ਲਾਲਚ ਦੀ ਗੱਲ ਕਰ ਲਈਏ, ਭਾਵੇਂ ਡਰਾਵਿਆਂ ਦੀ ਗੱਲ ਕਰ ਲਈਏ, ਭਾਵੇਂ ਤਸੀਹਿਆਂ ਦੀ ਗੱਲ ਕਰ ਲਈਏ, ਸਾਹਿਬਜ਼ਾਦੇ ਕਿਤੇ ਵੀ ਜਾ ਕੇ ਡੋਲੇ ਨਹੀਂ, ਨਾ ਘਬਰਾਏ, ਨਾ ਡੋਲੇ, ਨਾ ਉਹ ਸਿੱਖੀ ਤੋਂ ਪਿਛਾਂਹ ਹਟੇ, ਸਿੱਖੀ ਦੇ ਉੱਤੇ ਪਹਿਰਾ ਦਿੱਤਾ। ਹੁਣ ਇਹ ਜਿਹੜੀ ਸਪਿਰਿਟ ਉਹਨਾਂ ਦੇ ਅੰਦਰ ਸੀ ਕਿ ਦੁਸ਼ਮਣ ਦੇ ਸਾਹਮਣੇ ਖੜ ਕੇ ਇਹ ਗੱਲ ਕਹਿੰਦੇ ਸੀ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਕਿਸੇ ਸ਼ਹਿਨਸ਼ਾਹ ਕੀ ਸ਼ਾਨ ਸੇ। ਹੁਣ ਇਹ ਗੱਲ ਉਸ ਸਮੇਂ ਦੇ ਬਾਦਸ਼ਾਹ ਦੇ ਸਾਹਮਣੇ ਕਹਿ ਦੇਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਪਰ ਉਹ ਕਿਹੜੀ ਚੀਜ਼ ਉਹਨਾਂ ਦੇ ਅੰਦਰ ਕੰਮ ਕਰਦੀ ਸੀ ਜਿਹਦੇ ਕਰਕੇ ਉਹ ਇਹ ਸਭ ਕੁਝ ਕਰ ਸਕੇ? ਹੁਣ ਮੇਰੇ ਵਰਗਾ ਬੰਦਾ ਵੇਖੋ ਇੱਥੇ ਬਹਿ ਕੇ ਸਾਖੀ ਸੁਣਾ ਸਕਦਾ, ਪਰ ਮੈਂ ਉਹਨਾਂ ਦੇ ਅੰਦਰ ਕੀ ਚੱਲਦਾ ਸੀਗਾ ਉਹ ਮੈਂ ਬਿਆਨ ਥੋੜ੍ਹੀ ਨਾ ਕਰ ਸਕਦਾ। ਉਹਨਾਂ ਦੇ ਅੰਦਰ ਕੀ ਚੱਲਦਾ ਸੀਗਾ? ਅੰਦਰ ਜੇ ਸੀ ਕੁਝ ਤੇ ਉਹ ਸੀ ਗੁਰਬਾਣੀ ਦੀ ਵਿਚਾਰ। ਤੇ ਗੁਰਬਾਣੀ ਦੀ ਵਿਚਾਰ ਉਹਨਾਂ ਨੂੰ ਉਹਨਾਂ ਦੀ ਦਾਦੀ ਜੀ ਨੇ ਦ੍ਰਿੜ ਕਰਵਾਈ ਸੀ। ਦਾਦੀ ਨੇ ਉਹ ਵਿਚਾਰ ਜਿਹੜੀ ਸੀ ਉਹ ਦ੍ਰਿੜ ਕਰਵਾਈ ਸੀ ਕਿ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਜਾ ਕੇ ਖੜ੍ਹ ਜਾਂਦੇ ਨੇ ਤੇ ਜਵਾਬ ਦਿੰਦੇ ਨੇ, ਪਰ ਡੋਲਦੇ ਨਹੀਂ, ਨਾ ਲਾਲਚ ਨਾ ਡਰਾਵਾ, ਕੋਈ ਵੀ ਉਹਨਾਂ ਨੂੰ ਚੀਜ਼ ਇਹ ਜਿਹੜੀ ਉਹ ਡੁਲਾ ਨਹੀਂ ਸਕੀ। ਉਹ ਦਾਦੀ ਨੇ ਉਹਨਾਂ ਦੇ ਅੰਦਰ ਉਹ ਵਿਚਾਰਧਾਰਾ ਭਰੀ ਸੀ। ਹੁਣ ਤੁਸੀਂ ਵੇਖੋ, ਇੱਕ ਪੱਖ ਹੋਰ ਤੁਹਾਡੇ ਨਾਲ ਸਾਂਝਾ ਕਰ ਦਿੰਨਾ। ਸਾਹਿਬਜ਼ਾਦੇ ਨੇ ਜਦੋਂ ਸੂਬੇ ਦੀ ਕਚਹਿਰੀ ਵਿੱਚ ਜਾਂਦੇ ਨੇ ਤੇ ਜਾਂਦੇ ਸਾਰ, ਅੰਦਰ ਵੜਦੇ ਸਾਰ ਕੀ ਕਰਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਨੇ। ਹੁਣ ਗੌਰ ਕਰਿਓ ਜਰਾ, ਆਪਣੇ ਨਾਲ ਮੈਚ ਕਰਕੇ ਵੇਖਿਓ ਇਸ ਗੱਲ ਨੂੰ। ਸਾਹਿਬਜ਼ਾਦੇ ਜਦੋਂ ਉੱਥੇ ਗਏ, ਸਾਹਮਣੇ ਉਹਨਾਂ ਦੇ ਕੌਣ ਹੈ? ਸਿੱਖ ਤੇ ਕੋਈ ਨਹੀਂ ਬੈਠਾ, ਮੁਸਲਮਾਨ ਬੈਠੇ ਨੇ ਤੇ ਜਾਂ ਸੁੱਚਾਨੰਦ ਖੱਤਰੀ ਵਰਗੇ ਹਿੰਦੂ ਬੈਠੇ ਨੇ, ਸਿੱਖ ਤਾਂ ਉੱਥੇ ਕੋਈ ਵੀ ਨਹੀਂ ਹੈ। ਪਰ ਅਗਲਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਫਤਿਹ ਅਸੀਂ ਇੱਥੇ ਆ ਕੇ ਬੁਲਾ ਰਹੇ ਹਾਂ, ਸਾਡੀ ਫਤਿਹ ਦਾ ਜਵਾਬ ਕਿਸੇ ਨੇ ਨਹੀਂ ਦੇਣਾ, ਪਤਾ ਉਹਨਾਂ ਨੂੰ। ਪਰ ਗੌਰ ਕਰਿਓ, ਅਗਲਿਆਂ ਨੇ ਫਿਰ ਵੀ ਉੱਥੇ ਫਤਿਹ ਬੁਲਾਈ ਹੈ। ਜਦੋਂ ਉੱਥੇ ਜਾ ਕੇ ਉਹਨਾਂ ਨੇ ਆਖਿਆ ਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਨਾਲ ਹੀ ਸੁੱਚਾਨੰਦ ਖੱਤਰੀ ਉੱਥੇ ਬੈਠਾ ਤੇ ਉਹ ਗੱਲ ਕਹਿੰਦਾ, ਉਹ ਬੱਚਿਓ, ਇਹ ਤੁਹਾਡੀ ਫਤਿਹ ਇੱਥੇ ਪ੍ਰਵਾਨ ਨਹੀਂ ਹੋਣੀ, ਇਹ ਨਵਾਬ ਸਾਹਿਬ ਦੀ ਕਚਹਿਰੀ ਹੈ, ਝੁੱਕ ਕੇ ਸਲਾਮ ਕਰੋ, ਸਲਾਮ। ਤੇ ਸਾਹਿਬਜ਼ਾਦੇ ਨੇ ਉੱਥੇ ਗੱਲ ਆਖੀ ਸੀ, ਕਹਿੰਦੇ ਵੀ ਸਲਾਮ ਤੇ ਅਸੀਂ ਕਰਦੇ ਹਾਂ, ਪਰ ਉਹਦੇ ਅੱਗੇ ਕਰਦੇ ਹਾਂ ਜਿਹੜਾ ਸਦਾ ਅਟਲ ਰਹਿਣ ਵਾਲਾ ਹੈ। ਜਿਹੜੇ ਅੱਜ ਹੈਗੇ ਨੇ ਤੇ ਕੱਲ੍ਹ ਨੂੰ ਨਹੀਂ ਹੋਣਗੇ, ਉਹਨਾਂ ਦੇ ਅੱਗੇ ਅਸੀਂ ਸਲਾਮ ਨਹੀਂ ਕਰਦੇ। ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਅਸੀਂ ਇਹਨਾਂ ਦੇ ਅੱਗੇ ਸਲਾਮ ਕਿਉਂ ਕਰਨ ਲੱਗੀਏ?
ਹੁਣ ਇੱਥੇ ਇੱਕ ਪੱਖ ਜਿਹੜਾ ਨਾ ਤੁਹਾਡੇ ਨਾਲ ਮੈਂ ਸਾਂਝਾ ਕਰਨਾ ਹੈ। ਉਹਨਾਂ ਦੇ ਸਾਹਮਣੇ ਮੁਸਲਮਾਨ ਸੀ, ਹਿੰਦੂ ਸੀ, ਤਾਂ ਵੀ ਜਾ ਕੇ ਉਹਨਾਂ ਨੇ ਫਤਿਹ ਬੁਲਾ ਦਿੱਤੀ। ਅੱਜ ਜਦੋਂ ਸਿੱਖ ਸਿੱਖ ਨੂੰ ਮਿਲਦਾ, ਅੱਜ ਦਾ ਕੀ ਹਿਸਾਬ ਹੈ? ਅੱਜ ਤੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ ਸਾਡੇ ਸਾਹਮਣੇ। ਅੱਜ ਤੇ ਜਦੋਂ ਮੈਂ ਵੀ ਆਪਣੇ ਆਪ ਨੂੰ ਸਿੱਖ ਕਹਿ ਰਿਹਾ, ਅਗਲਾ ਵੀ ਆਪਣੇ ਆਪ ਨੂੰ ਸਿੱਖ ਕਹਿ ਰਿਹਾ, ਜਦੋਂ ਅੱਜ ਮਿਲਿਆ ਜਾਂਦਾ, ਅੱਜ ਕੀ ਹੁੰਦਾ? ਅੱਜ ਦੋ ਚੀਜ਼ਾਂ ਹੋ ਰਹੀਆਂ ਨੇ। ਭੈਣਾਂ ਕੀ ਕਹਿੰਦੀਆਂ ਨੇ? ਭੈਣਾਂ ਕਹਿੰਦੀਆਂ ਨੇ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਲਓ, ਇੱਦਾਂ ਹੀ ਕਿਹਾ ਜਾਂਦਾ ਨਾ, ਸਤਿ ਸ਼੍ਰੀ ਅਕਾਲ। ਵੀਰਾਂ ਦੇ ਵੱਲੋਂ ਆਵਾਜ਼ ਆਏਗੀ ਸਤਿ ਸ੍ਰੀ ਅਕਾਲ। ਆਹ ਦੋ ਲਫ਼ਜ਼ ਅੱਜ ਦੇ ਟਾਈਮ 'ਚ ਬਹੁਤ ਪ੍ਰਚਲਿਤ ਨੇ, ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਕਿਹੜੀ ਡਿਕਸ਼ਨਰੀ 'ਚੋਂ ਆਏ ਨੇ, ਮੈਨੂੰ ਵੀ ਕੋਈ ਵਿਖਾਵੇ ਕਿਹੜੀ ਡਿਕਸ਼ਨਰੀ 'ਚ ਨੇ, ਕਿਹੜੀ ਕਿਤਾਬ ਦੇ ਵਿੱਚ ਲਿਖੇ ਹੋਏ ਨੇ ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ। ਜੇ ਲੱਭ ਜਾਣ ਤਾਂ ਮੈਨੂੰ ਵਿਖਾ ਦਿਓ। ਜਿੰਨੀਆਂ ਮਰਜ਼ੀ ਡਿਕਸ਼ਨਰੀਜ਼ ਫੋਲ ਲਿਓ, ਜਿੰਨੀਆਂ ਮਰਜ਼ੀ ਕਿਤਾਬਾਂ ਫੋਲ ਲਿਓ, ਤੁਹਾਨੂੰ ਲੱਭਣੇ ਨਹੀਂ ਕਿਤੇ। ਨਾ ਸਤਿ ਸ਼੍ਰੀ ਅਕਾਲ ਲੱਭਣਾ ਜੇ ਤੇ ਨਾ ਸਤਿ ਸ੍ਰੀ ਅਕਾਲ ਲੱਭਣਾ। ਤੇ ਬੱਚੇ ਨੂੰ ਜਦੋਂ ਸਿਖਾਇਆ ਜਾਂਦਾ ਨਾ, ਬੱਚੇ ਨੂੰ ਕਿਹਾ ਜਾਂਦਾ ਬੇਟਾ ਛੱਛੀ ਅਕਾਲ ਕਰ ਦੇ, ਪਤਾ ਨਹੀਂ ਕੀ ਕੁਝ ਊਟ ਪਟਾਂਗ ਜਿਹਾ ਆਪਾਂ ਸਿਖਾਉਂਦੇ ਰਹਿੰਦੇ ਹਾਂ। ਅਸਲ ਦੇ ਵਿੱਚ ਜੇ ਸੀਗਾ ਤੇ ਉਹ ਸੀਗਾ ਸਤਿ ਸ਼੍ਰੀ ਅਕਾਲ। ਉਹ ਵੀ ਸੀ ਬੋਲੇ ਸੋ ਨਿਹਾਲ ਦਾ ਜਵਾਬ ਸੀ ਵੀ ਜਦੋਂ ਬੋਲੇ ਸੋ ਨਿਹਾਲ ਕਿਹਾ ਜਾਂਦਾ ਤਾਂ ਉਹਦਾ ਜਵਾਬ ਹੈ ਸਤਿ ਸ਼੍ਰੀ ਅਕਾਲ। ਇਹ ਆਪਸ 'ਚ ਮਿਲਣ ਵੇਲੇ ਬੁਲਾਉਣ ਵਾਸਤੇ ਨਹੀਂ ਸੀਗਾ। ਮਿਲਣ ਵੇਲੇ ਕੀ ਸੀਗਾ? ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਵੀ ਉਦੋਂ ਤੇ ਸਾਨੂੰ ਇਹ ਦਿੱਤਾ ਸੀਗਾ ਵੀ ਆਪਸ 'ਚ ਮਿਲਣ ਵੇਲੇ ਫਤਿਹ ਬੁਲਾਈ ਜਾਵੇ, ਪਰ ਅਸੀਂ ਤੇ ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ ਇੱਥੇ ਤੱਕ ਸੀਮਿਤ ਰਹਿ ਗਏ। ਅਸੀਂ ਇਸ ਪਾਸੇ ਨੂੰ ਤੇ ਆਏ ਨਹੀਂ ਫਤਿਹ ਬੁਲਾਉਣ ਵਾਲੇ ਪਾਸੇ ਨੂੰ। ਸਾਹਿਬਜ਼ਾਦਿਆਂ ਦੀ ਵਾਰਤਾ ਹਰ ਸਾਲ ਬਿਆਨ ਕਰ ਜਾਂਦਾ ਕੋਈ ਨਾ ਕੋਈ ਪ੍ਰਚਾਰਕ ਆ ਕੇ, ਕਰਦਾ ਹੀ ਹੋਵੇਗਾ ਤੁਹਾਡੇ ਸਾਹਮਣੇ। ਚਲੋ ਮੈਂ ਪਹਿਲੀ ਵਾਰੀ ਆਇਆ। ਸਾਹਿਬਜ਼ਾਦਿਆਂ ਦੀ ਇਹ ਵਾਰਤਾ ਪਤਾ ਨਹੀਂ ਕਿੰਨੀ ਕੁ ਵਾਰੀ ਆਪਾਂ ਸੁਣੀ ਹੋਏਗੀ, ਪਰ ਮਾਫ ਕਰਿਓ ਇਸ ਵਾਰਤਾ ਤੋਂ ਸਿੱਖਿਆ ਨਹੀਂ ਨਾ ਕੁਛ। ਅੰਦਾਜ਼ਾ ਪਤਾ ਕਿੱਥੋਂ ਲੱਗ ਜਾਂਦਾ ਵੀ ਕਿਸ ਪਰਿਵਾਰ ਦੇ ਵਿੱਚ ਗੁਰਮਤ ਹੈ ਤੇ ਕਿਸ ਪਰਿਵਾਰ ਦੇ ਵਿੱਚ ਨਹੀਂ ਹੈ। ਤੁਸੀਂ ਜਾਓ ਨਾ ਕਿਸੇ ਦੇ ਘਰ, ਬੈਲ ਵਜਾਓ ਤੇ ਅਗਲਾ ਬੱਚਾ ਬੂਹਾ ਖੋਲ੍ਹਣ ਵਾਸਤੇ ਆਵੇ, ਜੇ ਬੂਹਾ ਖੋਲ੍ਹਦੇ ਸਾਰ ਉਹ ਆਖੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਅੰਦਾਜ਼ਾ ਲੱਗ ਜਾਂਦਾ ਵੀ ਭਾਵੇਂ ਕੁਝ ਪਰਸੈਂਟ ਹੀ ਹੋਵੇ ਪਰ ਗੁਰਮਤ ਜ਼ਰੂਰ ਹੈ ਇਸ ਪਰਿਵਾਰ ਦੇ ਵਿੱਚ। ਜਿੱਥੇ ਹਾਏ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਵੇ, ਉੱਥੇ ਪਤਾ ਲੱਗ ਜਾਂਦਾ ਬੇੜਾ ਗਰਕਿਆ ਪਿਆ ਇੱਥੇ। ਇਹ ਅੰਦਾਜ਼ਾ ਇੱਥੋਂ ਹੀ ਲੱਗ ਜਾਂਦਾ। ਉਹ ਕਹਿੰਦੇ ਨਾ ਘਰ ਦੇ ਭਾਗ ਡਿਉਢੀ ਤੋਂ ਪਤਾ ਲੱਗਦੇ ਨੇ। ਸੋ ਮੇਨ ਗੱਲ ਤੇ ਇਹ ਸੀਗੀ ਵੀ ਸਾਡੇ ਇਹ ਦਿਹਾੜੇ ਮਨਾਏ ਸਫਲ ਹੀ ਤਾਂ ਸੀ ਜੇ ਮਤਲਬ ਇਹਨਾਂ ਦਿਹਾੜਿਆਂ ਤੋਂ ਅਸੀਂ ਕੁਝ ਸਿੱਖ ਲੈਂਦੇ। ਗੁਰੂ ਸਾਹਿਬਾਨ ਦੇ ਜੀਵਨ ਤੋਂ, ਸਾਹਿਬਜ਼ਾਦਿਆਂ ਦੇ ਜੀਵਨ ਤੋਂ ਜੇਕਰ ਅਸੀਂ ਕੁਝ ਸਿੱਖ ਲੈਂਦੇ। ਹੁਣ ਇਹ ਜਿਹੜੀ ਸਾਰੀ ਦੀ ਸਾਰੀ ਵਿਚਾਰਧਾਰਾ ਉਹਨਾਂ ਸਾਹਿਬਜ਼ਾਦਿਆਂ ਦੇ ਅੰਦਰ ਭਰੀ ਹੈ, ਇਹ ਭਰੀ ਉਹਨਾਂ ਦੀ ਦਾਦੀ ਨੇ। ਤੇ ਮਾਫ ਕਰਿਓ, ਦਾਦੀ ਮਾਂ ਨੇ ਤਾਂ ਇਹ ਵਿਚਾਰਧਾਰਾ ਭਰੀ ਹੈ ਉਹਨਾਂ ਦੇ ਅੰਦਰ, ਕਿਉਂਕਿ ਉਦੋਂ Ekta Kapoor ਨਹੀਂ ਸੀ ਹੁੰਦੀ ਤੇ Ekta Kapoor ਦੇ ਟੀਵੀ ਸੀਰੀਅਲ ਨਹੀਂ ਸੀ ਹੁੰਦੇ। ਅੱਜ ਦੀ ਦਾਦੀ ਤੇ ਬਿਜ਼ੀ ਹੋ ਗਈ ਨਾ, Ekta Kapoor ਨੇ ਸਭ ਨੂੰ ਬਿਜ਼ੀ ਕੀਤਾ ਹੋਇਆ। ਅੱਜ ਦੀ ਮਾਂ ਵੀ ਬਿਜ਼ੀ ਹੈ ਵੀ ਉਹ ਲੜਾਈ ਝਗੜਿਆਂ ਵਾਲੇ ਪ੍ਰੋਗਰਾਮ ਵੇਖ ਲੈਣੇ ਨੇ, ਨੂੰਹ ਨੇ ਵੇਖ ਲੈਣਾ ਸੱਸ ਨਾਲ ਕਿਵੇਂ ਲੜਾਈ ਕਰਨੀ, ਸੱਸ ਨੇ ਵੇਖ ਲੈਣਾ ਨੂੰਹ ਨਾਲ ਕਿਵੇਂ ਲੜਾਈ ਕਰਨੀ ਹੈ, ਉੱਥੋਂ ਸਿੱਖ ਲੈਂਦੀਆਂ ਨੇ, ਬਾਅਦ 'ਚ ਲੜੀ ਜਾਂਦੀਆਂ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁਤਾਤ ਗਿਣਤੀ ਪਰਿਵਾਰਾਂ ਦੇ ਹਾਲ ਕਿਤੇ ਨਾ ਕਿਤੇ ਸੀਰੀਅਲ ਵੇਖ ਕੇ ਵਿਗੜੇ ਹੋਏ ਨੇ। ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਸਾਰੇ ਸੀਰੀਅਲ ਵੇਖਦੇ ਵੀ ਨਹੀਂ ਹੋਣਗੇ, ਪਰ ਜੇ ਪਰਸੈਂਟ ਦੀ ਗੱਲ ਕਰੀਏ ਤਾਂ ਇਸ ਪਰਸੈਂਟ ਵਾਲੇ ਪਾਸੇ ਨੂੰ ਸਾਨੂੰ ਜ਼ਿਆਦਾ ਲੋਕ ਮਿਲ ਜਾਣਗੇ ਵੀ ਜਿੱਥੇ ਇਹਨਾਂ ਸੀਰੀਅਲਾਂ ਦੇ ਕਰਕੇ ਘਰ ਦੇ ਵਿੱਚ ਖਿਲਾਰੇ ਪਏ ਹੋਏ। ਅੱਜ ਬਿਜ਼ੀ ਹੈ ਹਰ ਕੋਈ। ਸਾਡਾ ਵੀਰ ਜਿਹੜਾ ਹੈ, ਜਿਹੜਾ ਪਿਤਾ ਬਣ ਚੁੱਕਿਆ, ਉਹ ਆਪਣੇ ਕੰਮਕਾਜ 'ਚ ਬਿਜ਼ੀ ਹੈ। ਸਾਡੀ ਭੈਣ ਜਿਹੜੀ ਉਹ ਟੀਵੀ ਸੀਰੀਅਲ ਦੇ ਵਿੱਚ ਕਿਤੇ ਨਾ ਕਿਤੇ ਬਿਜ਼ੀ ਹੈ। ਬੱਚੇ ਜਿਹੜੇ ਨੇ ਉਹ ਵਿਚਾਰੇ ਪੋਗੋ ਚੈਨਲ ਚੈਨਲ ਦੇ ਵਿੱਚ ਬਿਜ਼ੀ ਨੇ, ਉਹ ਕਾਰਟੂਨ ਨੈਟਵਰਕ ਵੇਖੀ ਜਾਂਦੇ ਨੇ। ਤੇ ਕਈ ਪਰਿਵਾਰ ਤੇ ਮੈਂ ਐਸੇ ਹੀ ਵੇਖੇ, ਬੱਚਾ ਸਵੇਰੇ ਉੱਠਦਾ ਹੈ, ਸਕੂਲ ਵਾਸਤੇ ਮਾਂ ਉਹਨੂੰ ਤਿਆਰ ਕਰਦੀ ਪਈ ਹੈ ਤੇ ਕਾਰਟੂਨ ਨੈਟਵਰਕ ਲਾਇਆ ਹੋਇਆ। ਹੁਣ ਤੁਸੀਂ ਗੌਰ ਕਰਿਓ, ਜਿਹੜੇ ਬੱਚੇ ਨੂੰ ਸਵੇਰੇ ਸਵੇਰੇ ਤੁਸੀਂ ਕਾਰਟੂਨ ਵਿਖਾ ਰਹੇ ਹੋ, ਪੋਗੋ ਚੈਨਲ ਵਿਖਾ ਰਹੇ ਹੋ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਕਈ ਕਦੀ ਉਹ ਭਾਈ ਤਾਰੂ ਸਿੰਘ ਬਣ ਜਾਊਗਾ? ਦੱਸੋ, ਕਦੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਰਗਾ ਬਣ ਜਾਊਗਾ? ਜੋ ਵੇਖੇਗਾ ਉਹੀ ਬਣੇਗਾ ਨਾ। ਬਾਣੀ ਨੇ ਆਖਿਆ ਹੈ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਵੀ ਜਿੱਦਾਂ ਦੀ ਬੰਦੇ ਦੀ ਸੰਗਤ ਹੈ, ਫਲ ਤਾਂ ਉਹਨੂੰ ਉਹੋ ਜਿਹਾ ਮਿਲਣਾ। ਕਾਰਟੂਨ ਵੇਖ ਵੇਖ ਕੇ ਨਿਆਣੇ ਵੀ ਕਾਰਟੂਨ ਬਣਾ ਲਏ ਆਪਾਂ। ਅੰਦਾਜ਼ਾ ਲਾਓ, ਅਸਲ ਦੇ ਵਿੱਚ ਚਾਹੀਦਾ ਤੇ ਇਹ ਸੀ ਵੀ ਬੱਚਾ ਸਵੇਰੇ ਉੱਠਦਾ, ਭਾਵੇਂ ਉਹਨੂੰ ਕੁਝ ਵੀ ਸਮਝ ਨਾ ਆ ਰਿਹਾ ਹੁੰਦਾ, ਟੀਵੀ ਦੇ ਉੱਤੇ ਕੀਰਤਨ ਚੱਲ ਰਿਹਾ ਹੁੰਦਾ, ਨਾਲ ਨਾਲ ਤੁਸੀਂ ਉਹਨੂੰ ਤਿਆਰ ਕਰਦੇ, ਇੱਕ ਪਾਸੇ ਕੀਰਤਨ ਚੱਲਦਾ ਹੁੰਦਾ ਜਾਂ ਕੀਰਤਨ ਚਲੋ ਟੀਵੀ ਦੇ ਉੱਤੇ ਨਹੀਂ ਲਾਇਆ, ਬੱਚੇ ਨੂੰ ਤਿਆਰ ਕਰਦੇ ਕਰਦੇ ਕਿਤੇ ਕੋਈ ਸਾਖੀ ਸੁਣਾਈ ਜਾ ਰਹੀ ਹੁੰਦੀ। ਇੱਧਰ ਬੱਚਾ ਤਿਆਰ ਹੋ ਰਿਹਾ, ਨਾਲ ਸਾਹਿਬਜ਼ਾਦਿਆਂ ਦੀ ਸਾਖੀ ਸੁਣਾਈ ਜਾ ਰਹੀ ਹੈ। ਇੱਧਰ ਬੱਚਾ ਤਿਆਰ ਹੋ ਰਿਹਾ, ਨਾਲ ਭਾਈ ਤਾਰੂ ਸਿੰਘ ਜੀ ਦੀ ਸਾਖੀ ਸੁਣਾਈ ਜਾ ਰਹੀ, ਭਾਈ ਮਨੀ ਸਿੰਘ ਜੀ ਦੀ ਸਾਖੀ ਸੁਣਾਈ ਜਾ ਰਹੀ। ਤੇ ਗੌਰ ਕਰਿਓ, ਜੇ ਕਿਤੇ ਬੱਚੇ ਦੀ ਘਾੜਤ ਇਸ ਤਰ੍ਹਾਂ ਘੜੀ ਜਾਂਦੀ, ਫਿਰ ਉਹ ਕਾਰਟੂਨ ਨਹੀਂ ਸੀ ਹੋਣਾ, ਉਹ ਗੁਰੂ ਕਾ ਸਿੱਖ ਹੋਣਾ ਸੀਗਾ। ਅੱਜ ਜੇ ਸਿੱਖੀ ਵਾਲੇ ਪਾਸੇ ਗਿਰਾਵਟ ਆ ਰਹੀ ਹੈ ਪਰਿਵਾਰਾਂ ਦੇ ਵਿੱਚ, ਤੇ ਕਾਰਨ ਉਹਦੇ ਪਿੱਛੇ ਕਿਤੇ ਨਾ ਕਿਤੇ ਇਹ ਹੈ ਕਿ ਅਸੀਂ ਅੱਜ ਮਾਂ-ਬਾਪ ਨੇ ਜਿਹੜੇ, ਦਾਦਾ ਦਾਦੀ ਨੇ ਜਿਹੜੇ, ਉਹ ਕਿਤੇ ਨਾ ਕਿਤੇ ਅਵੇਸਲੇ ਹੋਏ ਨੇ। ਪੁਰਾਣੇ ਸਮੇਂ 'ਚ ਹੁੰਦਾ ਸੀ ਨਾ, ਦਾਦੀ ਨੇ ਲੈ ਕੇ ਬਹਿ ਜਾਣਾ ਬੱਚਿਆਂ ਨੂੰ ਗੋਦੀ ਦੇ ਵਿੱਚ, ਕਿਤੇ ਦਾਦੇ ਨੇ ਲੈ ਕੇ ਬਹਿ ਜਾਣਾ ਤੇ ਸਾਖੀਆਂ ਸੁਣਾਉਣੀਆਂ। ਉਹ ਜ਼ਮਾਨੇ ਚਲੇ ਗਏ ਹੁਣ ਵੈਸੇ, ਉਹ ਰਹਿ ਨਹੀਂ ਗਏ। ਉਹ ਬੜੇ ਭਲੇ ਸਮੇਂ ਹੁੰਦੇ ਸੀ ਕਦੀ।
ਜਦੋਂ ਬੱਚਿਆਂ ਦੀ ਘਾੜਤ ਸ਼ੁਰੂ ਤੋਂ ਹੀ, ਇੱਧਰ ਬੱਚਾ ਜਿਹੜਾ ਸੀਗਾ ਉਹ ਹਜੇ ਹੋਸ਼ ਵੀ ਨਹੀਂ ਸੰਭਾਲਦਾ ਤੇ ਮਾਂ ਉਹਨੂੰ ਆਪਣੇ ਲਾਗੇ ਬਹਾ ਕੇ ਨਾ ਕੰਮ ਆਪਣਾ ਕੰਮਕਾਜ ਕਰੀ ਜਾਂਦੀ, ਨਾਲੇ ਜਪਜੀ ਸਾਹਿਬ ਦਾ ਪਾਠ ਕਰੀ ਜਾਂਦੀ ਹੈ। ਹੁਣ ਬਚਪਨ ਤੋਂ ਹੀ ਉਹ ਬੱਚੇ ਦੇ ਕੰਨ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਪੈ ਰਿਹਾ ਤੇ ਤੁਸੀਂ ਅੰਦਾਜ਼ਾ ਲਾਓ ਉਹਦੀ ਜ਼ਿੰਦਗੀ ਦੀ ਘਾੜਤ ਤਾਂ ਵਧੀਆ ਹੋਵੇਗੀ ਹੋਵੇਗੀ ਨਾ। ਸੋ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਜੇ ਇੰਨੀ ਵਧੀਆ ਸੀਗੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਕੋਰਡਿੰਗ ਸੀ, ਤੇ ਦਾਦੀ ਨੇ ਉੱਥੇ ਸਮਾਂ ਲਾਇਆ ਪੂਰਾ, ਪਿਤਾ ਨੇ ਉੱਥੇ ਸਮਾਂ ਲਾਇਆ ਪੂਰਾ। ਪਰ ਗੌਰ ਕਰਿਓ, ਅੱਜ ਉਹ ਸਭ ਕੁਝ ਨਹੀਂ ਹੈਗਾ। ਪਰ ਸਾਨੂੰ ਅੱਜ ਧਿਆਨ ਦੇਣ ਦੀ ਲੋੜ ਹੈ ਇਸ ਪਾਸੇ ਨੂੰ। ਜੇ ਧਿਆਨ ਦਿੱਤਾ ਜਾਵੇ ਤਾਂ ਬਹੁਤ ਕੁਝ ਹੋ ਸਕਦਾ ਹੈ, ਪਰ ਜੇ ਅਵੇਸਲੇ ਰਿਹਾ ਜਾਵੇ ਤਾਂ ਬਹੁਤ ਕੁਝ ਗਵਾਇਆ ਵੀ ਜਾ ਸਕਦਾ। ਹੁਣ ਉਹ ਤੇ ਸਾਡੇ ਉੱਤੇ ਹੈ ਨਾ ਵੀ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ, ਉਹ ਤਾਂ ਸਾਡੇ ਉੱਤੇ ਹੈ। ਚਲੋ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਪੂਰਨ ਤੌਰ ਦੇ ਉੱਤੇ ਸੀਰੀਅਲ ਵੇਖਣੇ ਛੱਡ ਦਿਓ, ਪਰ ਕੁਝ ਸਮਾਂ ਤੇ ਕੱਢੋ ਵਿੱਚੋਂ ਦੀ, ਕੁਝ ਸਮਾਂ ਤੇ ਕੱਢੀਏ ਨਾ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਦੇ ਵਾਸਤੇ। ਉਹਨਾਂ ਨੂੰ ਅਸੀਂ ਹੋਰ ਵੈਸੇ ਸਮਾਂ ਕੱਢਦੇ ਹੋਵਾਂਗੇ, ਉਹਨਾਂ ਨੂੰ ਕਿਤੇ ਪਿਕਨਿਕ ਤੇ ਲੈ ਕੇ ਜਾਣਾ ਹੈ ਜਾਂ ਵੈਸੇ ਕਿਤੇ ਟਾਈਮ ਦੇਣਾ ਹੈ, ਪਰ ਆਹ ਟਾਈਮ ਦੇਣਾ ਵੀ ਬਹੁਤ ਜ਼ਰੂਰੀ ਹੈ। ਕਿਤੇ ਆਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ, ਕਿਤੇ ਆਪ ਸਿੱਖ ਇਤਿਹਾਸ ਨੂੰ ਪੜ੍ਹ ਕੇ, ਕਿਤੇ ਬੱਚਿਆਂ ਦੇ ਨਾਲ ਕੁਝ ਗੱਲ ਸਾਂਝੀ ਕੀਤੀ ਜਾਵੇ, ਕੁਝ ਵਿਚਾਰ ਜਿਹੜੀ ਹੈ ਉਹ ਸਾਂਝੀ ਕੀਤੀ ਜਾਵੇ।